ਮੈਂ ਪੁੱਛਾਂ ਉਸ ਨੂੰ ਇੱਕ ਸਵਾਲ, ਕਿਉਂ ਰੱਬ ਨੇ ਮਿਲਾਇਆ ਤੇਰੇ ਨਾਲ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਪੇਸ਼ ਹੈ ਰਚਨਾ ਕਮਲ ਦਾ ਫੁੱਲ। ਹੋ ਇੱਕ ਕੁੜੀ ਕਮਲ ਦੇ ਫੁੱਲ ਵਰਗੀ, ਜੋ ਹਵਾ ਨਾਲ ਹੈ ਝੂਮ ਰਹੀ। ਹੋ ਕਿਸੇ ਝਰਨੇ ਦੀ ਝਰਨਾ ਹਟਿਆ, ਪਰ ਲੱਗਦੀ ਬੜੀ ਮਾਸੂਮ ਜਿਹੀ। ਜੇ ਦੇਵੇ ਤਾਂ ਮੈਨੂੰ ਮੌਕਾ ਓ, ਮੈਂ ਪੁੱਛਾਂ ਉਸ ਨੂੰ ਇੱਕ ਸਵਾਲ। ਮੈਂ ਪੁੱਛਾਂ ਉਸ ਨੂੰ ਇੱਕ ਸਵਾਲ, ਕਿਉਂ ਰੱਬ ਨੇ ਮਿਲਾਇਆ ਤੇਰੇ ਨਾਲ? ਗੱਲ ਸੁਣ ਨੀ ਪਰੀਏ ਹੁਸਨ ਦੀਏ, ਹਾਏ ਕਿੱਥੇ ਰਹੀ ਤੂੰ ਐਨੇ ਸਾਲ? ਦੁਨੀਆ ਦੀ ਸਾਰੀ ਸੁੰਦਰਤਾ ਜਿਵੇਂ ਰੱਬ ਤੋਂ ਲੈ ਕੇ ਆਈ ਓ। ਇੰਜ ਲੱਗਦਾ ਹੈ ਜਿਵੇਂ ਕੁਦਰਤ ਨੇ ਬੜੀ ਰੀਝਾਂ ਨਾਲ ਬਣਾਈ ਓ। ਕਿਨ ਸ਼ਬਦਾਂ ਨਾਲ ਬਿਆਨ ਕਰਾਂ ਨੀ, ਸੱਚਮੁੱਚ ਹੈ ਤੇਰਾ ਹੁਸਨ ਕਮਾਲ। ਮੈਂ ਪੁੱਛਾਂ ਉਸ ਨੂੰ ਇੱਕ ਸਵਾਲ, ਕਿਉਂ ਚੰਗਾ ਲੱਗਦਾ ਤੇਰੇ ਨਾਲ? ਗੱਲ ਸੁਣ ਨੀ ਪਰੀਏ ਹੁਸਨ ਦੀਏ, ਹਾਏ ਕਿੱਥੇ ਰਹੀ ਤੂੰ ਐਨੇ ਸਾਲ? ਉਹਦਾ ਮੁਖੜਾ ਚਮਕਦੇ ਦਿਨ ਵਰਗਾ, ਚਿੱਟੀ ਉੱਡਦੀ ਬੱਦਲੀ ਆ ਰਹੀ ਆ। ਜਾਂ ਉੱਡਦੀ ਝੱਗ ਸਮੁੰਦਰ ਦੀ, ਜਾਂ ਕੂੰਜ ਉਡਾਰੀ ਲਾ ਰਹੀ ਆ। ਸ਼ਾਮ ਢਲੀ ਦੇ ਸਾਗਰ ਡੁੱਬਦੇ ਸੂਰਜ ਵਰਗੀਆਂ ਬੁੱਲ੍ਹੀਆਂ ਲਾਲ। ਮੈਂ ਪੁੱਛਾਂ ਉਸ ਨੂੰ ਇੱਕ ਸਵਾਲ, ਕਿਉਂ ਦਿਲ ਜਿਹਾ ਲੱਗਦਾ ਤੇਰੇ ਨਾਲ? ਗੱਲ ਸੁਣ ਨੀ ਪਰੀਏ ਹੁਸਨ ਦੀਏ, ਹਾਏ ਕਿੱਥੇ ਰਹੀ ਤੂੰ ਐਨੇ ਸਾਲ? ਉਹ ਟਿਮ ਟਿਮਾਉਂਦੇ ਤਾਰੇ ਜਿਹੀ, ਜਾਂ ਖਿੜੀ ਚਾਨਣੀ ਰਾਤ ਹੋਵੇ। ਜਾਂ ਅੰਬਰਾਂ ਦੇ ਵਿੱਚ ਚੰਦਰਮਾ ਬੱਦਲਾਂ 'ਚੋਂ ਲਾਉਂਦਾ ਝਾਤ ਹੋਵੇ। ਉਹ ਨਾਇਕਾ ਮੇਰੇ ਗੀਤਾਂ ਦੀ, ਮੈਨੂੰ ਸਾਲਾਂ ਤੋਂ ਸੀ ਉਸ ਦੀ ਭਾਲ। ਮੈਂ ਪੁੱਛਾਂ ਉਸ ਨੂੰ ਇੱਕ ਸਵਾਲ, ਕੀ ਰਿਸ਼ਤਾ ਮੇਰਾ ਤੇਰੇ ਨਾਲ? ਹੋ ਗੱਲ ਸੁਣ ਨੀ ਪਰੀਏ ਹੁਸਨ ਦੀਏ, ਹਾਏ ਕਿੱਥੇ ਰਹੀ ਤੂੰ ਐਨੇ ਸਾਲ?
ਮੈਂ ਗੁੰਝਲ ਪਾਉਂਦੇ ਭੰਵਰ ਜਿਹਾ ਜੋ ਤੇਰੇ ਤੇ ਮੰਡਰਾ ਰਿਹਾ। ਮੈਨੂੰ ਖਿੱਚਿਆ ਤੇਰੀ ਖੁਸ਼ਬੂ ਨੇ, ਮੈਂ ਦੂਰੋਂ ਚੱਲ ਕੇ ਆ ਰਿਹਾ। ਦਮ ਘੁੱਟ ਕੇ ਮਰ ਜਾਊਂ ਤੇਰੇ ਵਿੱਚ ਜੇ ਇੱਕ ਵਾਰ ਲਾ ਲੈ ਸੀਨੇ ਨਾਲ। ਮੈਂ ਪੁੱਛਾਂ ਉਸ ਨੂੰ ਇੱਕ ਸਵਾਲ, ਕਿਵੇਂ ਦਾ ਲੱਗਦਾ ਹੈ ਇਕਬਾਲ? ਗੱਲ ਸੁਣ ਨੀ ਪਰੀਏ ਹੁਸਨ ਦੀਏ, ਹਾਏ ਕਿੱਥੇ ਰਹੀ ਤੂੰ ਐਨੇ ਸਾਲ? ਗੱਲ ਸੁਣ ਨੀ ਪਰੀਏ ਹੁਸਨ ਦੀਏ, ਹਾਏ ਕਿੱਥੇ ਰਹੀ ਤੂੰ ਐਨੇ ਸਾਲ? Thank you.